ਹੈਲੋ ਦੋਸਤੋ, ਚਲੋ ਅੱਜ ਆਪਾਂ ਨਵੀਂ ਸ਼ੁਰੂਆਤ ਕਰਦੇ ਹਾਂ kahaniyaan ਦੀ। ਇਹ ਕਹਾਣੀ ਹੈ ਖੰਭਾਂ ਦੀ, ਉਮੀਦਾਂ ਦੀ। ਇੱਕ ਛੋਟੀ ਜਿਹੀ ਚਿੜੀ ਹੁੰਦੀ ਹੈ ਤੇ ਜਦੋਂ ਵੀ ਉਹਦੇ ਕੋਲੋਂ ਦੂਸਰੇ ਪੰਛੀ ਲੰਘਦੇ ਆ ਤਾਂ ਉਹਨੂੰ ਕਹਿੰਦੇ ਆ ਕਿ ਤੂੰ ਉੱਡ ਨਹੀਂ ਸਕਦੀ, ਤੇਰੇ ਖੰਭ ਬਹੁਤ ਛੋਟੇ ਆ, ਤੂੰ ਕਦੇ ਵੀ ਉਡਾਰੀ ਨਹੀਂ ਭਰ ਸਕਦੀ। ਉਹ ਉਦਾਸ ਹੋ ਜਾਂਦੀ ਹੈ। ਉਹਨੂੰ ਲੱਗਦਾ ਕਿ ਸ਼ਾਇਦ ਉਹ ਸਹੀ ਕਹਿੰਦੇ ਹੋਣਗੇ। ਪਰ ਇੱਕ ਦਿਨ ਉਹ ਅਸਮਾਨ ਵੱਲ ਦੇਖਦੀ ਹੈ ਤੇ ਦੇਖੀ ਜਾਂਦੀ ਹੈ, ਦੇਖੀ ਜਾਂਦੀ ਹੈ ਤੇ ਉਸਦੇ ਅੰਦਰੋਂ ਆਵਾਜ਼ ਆਉਂਦੀ ਹੈ, ਖੰਭ ਖਿਲਾਰ, ਉਡਾਰੀ ਮਾਰ। ਤੇ ਉਹ ਉੱਡਦੀ ਹੈ ਤੇ ਜਦੋਂ ਫਿਰ ਉਹ ਉੱਡਦੀ ਹੈ ਤੇ ਸਾਰਾ ਅਸਮਾਨ ਉਸਦਾ ਆਪਣਾ ਹੋ ਜਾਂਦਾ ਹੈ। ਕਦੇ ਵੀ ਉਮੀਦ ਨਹੀਂ ਹਾਰਨੀ ਚਾਹੀਦੀ। ਹਮੇਸ਼ਾ ਕਿਤੇ ਨਾ ਕਿਤੇ ਤੁਹਾਡੇ ਅੰਦਰ ਦੀ ਆਵਾਜ਼ ਤੁਹਾਨੂੰ ਖੜ੍ਹਾ ਕਰ ਹੀ ਦਿੰਦੀ ਹੈ। ਹੈ ਨਾ ਇੱਕ ਖੂਬਸੂਰਤ ਜਿਹੀ ਸਟੋਰੀ? Thank you.